ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ BET NEWS. satluz ਦਰਿਆ ਦੇ ਉੱਤੇ ਲੋਕਾਂ ਦਾ ਜਿਹੜਾ ਜਮਾਵੜਾ ਆ ਉਹ ਇੱਕ ਵਾਰ ਫਿਰ ਤੋਂ ਵਧਿਆ, ਕਿਉਂਕਿ ਸਵੇਰ ਦੀ ਬਾਰਿਸ਼ ਹੋ ਰਹੀ ਸੀ। ਹੁਣ ਬਾਰਿਸ਼ ਥੋੜ੍ਹੀ ਰੁਕੀ ਤਾਂ ਲੋਕੀ ਆਪਣੇ ਘਰਾਂ ਚੋਂ ਨਿਕਲ ਕੇ ਆਏ ਕਿ ਦੇਖੀਏ ਦਰਿਆ ਦੇ ਉੱਤੇ ਕੀ ਪੋਜੀਸ਼ਨ ਹੈਗੀ ਆ। ਸੋ ਇਸ ਜਗ੍ਹਾ ਦੇ ਉੱਤੇ ਜਦੋਂ ਅਸੀਂ ਆ ਕੇ ਇਹ ਦੇਖਿਆ ਕਿ ਦਰਿਆ ਦੀ ਜਿਹੜੀ ਠੋਕਰ ਹੈਗੀ ਆ, ਉਹ ਠੋਕਰ ਨੇ ਇਹ ਏਰੀਏ ਨੂੰ ਕੁਝ ਬਚਾ ਕੇ ਰੱਖਿਆ ਹੋਇਆ, ਜਦ ਕਿ ਠੋਕਰ ਦੇ ਲਹਿੰਦੇ ਪਾਸੇ ਵੀ ਢਾਹ ਲੱਗੀ ਹੋਈ ਆ ਤੇ ਚੜ੍ਹਦੇ ਪਾਸੇ ਵੀ ਢਾਹ ਲੱਗੀ ਹੋਈ ਆ, ਤੇ ਦੋਨਾਂ ਪਾਸੇ ਜਿਹੜੀ ਕਾਫੀ ਸਾਰੀ ਜ਼ਮੀਨ ਹੈਗੀ ਆ ਉਹ ਦਰਿਆ ਨੇ ਬਾੜ ਲਾ ਕੇ ਵਿੱਚ ਜਿਹੜੀ ਆ ਉਹ ਸਿੱਟ ਲਈ ਆ। ਤੁਸੀਂ ਦੇਖ ਸਕਦੇ ਆ ਕਿ ਪਾਪੂਲਰ ਜਿਹੜੇ ਆ ਉਹ ਕਿਵੇਂ ਡਿੱਗੇ ਪਏ ਆ। ਆ ਢਾਹ ਮੌਕੇ ਤੇ ਹਜੇ ਮੌਜੂਦ ਆ। ਜਿਉਂ-ਜਿਉਂ ਪਾਣੀ ਵੱਧਦਾ ਆ ਜਾਂ ਘਟਦਾ ਆ, ਢਾਹ ਜਿਹੜੀ ਆ ਉਸ ਮੁਤਲਕ ਜਿਹੜੀ ਆ ਉਹ ਇੱਥੇ ਇੱਕ ਗਿਰਦੀ ਨਜ਼ਰ ਸਾਨੂੰ ਆਉਂਦੀ ਆ। ਪਾਣੀ ਦਾ ਜਿਹੜਾ ਫਲੋ ਆ ਹੁਣ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਕੁਛ ਕੁਛ ਜ਼ਿਆਦਾ ਵਧਿਆ ਹੈਗਾ, ਕਿਉਂਕਿ ਉੱਤੇ ਜਿਹੜੀਆਂ ਬਾਰਿਸ਼ਾਂ ਹੋਈਆਂ ਉਹਦੇ ਨਾਲ ਜਿਹੜੀਆਂ ਨਦੀਆਂ ਉਹ ਵੀ ਦਰਿਆ ਦੇ ਵਿੱਚ ਜਿਹੜੀਆਂ ਉਹ ਪਈਆਂ ਹੋਣਗੀਆਂ। ਕਿਸੇ ਜ਼ਿਮੀਂਦਾਰ ਭਰਾ ਦਾ ਆ ਦੇਖੋ ਪਾਪੂਲਰ ਜਿਹੜਾ ਸੀ ਉਹ ਪੂਰੇ ਦਾ ਪੂਰਾ ਘੱਟ ਤੋਂ ਘੱਟ ਇਹਨਾਂ ਦੇ ਦੱਸਣ ਦੇ ਮੁਤਾਬਕ ਜਿਹੜਾ ਹੈਗਾ ਅੱਧਾ ਪੌਣਾ ਕਿੱਲਾ ਇਹ ਦਰਿਆ ਦੇ ਵਿੱਚ ਡਿੱਗ ਚੁੱਕਾ।
ਜਦੋਂ ਪਾਣੀ ਬੈਕ ਆਉਂਦਾ
ਜੇ ਦਰਿਆ ਦੇ ਵਿੱਚ ਪਾਣੀ ਦੀ ਗੱਲ ਕਰੀਏ ਤਾਂ ਪਾਣੀ ਕਾਫੀ ਜ਼ਿਆਦਾ ਨਜ਼ਰ ਆਉਂਦਾ ਤੇ ਸਪੀਡ ਵੀ ਪਾਣੀ ਦੀ ਜ਼ਿਆਦਾ ਹੈਗੀ ਆ।
ਸਾਡਾ ਰੱਸੀ ਵਾਲੇ ਯਾਰ,
ਆਹ ਜਿਹੜੇ ਥੈਲੇ ਲਾਏ ਤੁਹਾਨੂੰ ਨਜ਼ਰ ਆਉਂਦੇ ਆ, ਜ਼ਿਮੀਂਦਾਰ ਨੇ ਖੁਦ ਭਰ ਕੇ ਇਹ ਲਵਾਏ ਆ, ਤੇ ਇਹਨਾਂ ਦਾ ਕਹਿਣ ਦੱਸਣ ਤੋਂ ਕਿ ਕੋਈ ਪ੍ਰਸ਼ਾਸਨ ਅਧਿਕਾਰੀ ਇੱਥੇ ਕੁਝ ਯੋਗ ਸਾਧਨ ਮੁਹੱਈਆ ਨਹੀਂ ਕਰਕੇ ਗਏ।
ਮਾਛੀਵਾੜੇ ਤੋਂ ਆਉਂਦੇ ਆ, ਉਹ ਰੱਸੀ ਜਾਲ ਪਾ ਪਾ ਕੇ ਪਾਉਂਦੇ ਚੜ੍ਹਦੀ। ਇਹ ਥੈਲੇ ਜਾਲ ਪਾ ਕੇ।
ਗੇੜਾ ਜ਼ਰੂਰ ਮਾਰ ਗਏ, ਪਰ ਜਸਟ ਇੱਕ ਫੋਟੋਆਂ ਖਿਚਾਉਣ ਵਾਲੀ ਗੱਲ ਦੱਸੀ ਜਾਂਦੀ ਆ।
ਇਹ ਤਾਂ ਪ੍ਰਸ਼ਾਸਨ ਨੇ
ਪਾਣੀ ਹੁਣ ਹੋਰ ਵੀ ਦਰਿਆ ਦੇ ਵਿੱਚ ਵਧੇਗਾ, ਕਿਉਂਕਿ ਜਿੰਨਾ ਸਵੇਰ ਤੋਂ ਚੱਲ ਕੇ ਬਾਰਿਸ਼ ਹੋਈ ਸਾਰਾ ਪਾਣੀ ਹੌਲੀ ਹੌਲੀ ਇਕੱਤਰ ਹੋ ਕੇ ਜਿਹੜਾ ਆ ਉਹ ਦਰਿਆ ਦੇ ਵਿੱਚ ਹਜੇ ਰਾਤ ਤੱਕ ਆਵੇਗਾ।
ਹੁਣ ਤਾਂ ਜਗ੍ਹਾ ਉਹ ਥੋੜਾ ਵੱਧ ਗਿਆ ਪਾਣੀ,
ਦੇਖੋ ਠੋਕਰ ਦੇ ਨਾਲ ਜਦੋਂ ਪਾਣੀ ਵੱਜਦਾ ਤਾਂ ਇੱਥੇ ਫਿਰ ਇੱਕ ਘੁੰਮਣ ਘੇਰੀ ਜਿਹੜੀ ਆ ਉਹ ਉਹ ਬਣਦੀ ਆ, ਤੇ ਜਦੋਂ ਪਾਣੀ ਘੁੰਮ ਕੇ ਫੇਰ ਦੁਬਾਰਾ ਉੱਧਰਲੇ ਗੇੜਾ ਦਿੰਦਾ ਤਾਂ ਥੱਲਿਓਂ ਸਾਰੀ ਦੀ ਸਾਰੀ ਜਿਹੜੀ ਮਿੱਟੀ ਆ ਉਹ ਕੱਢ ਲੈਂਦਾ, ਤੇ ਜਦੋਂ ਮਿੱਟੀ ਨਿਕਲ ਜਾਂਦੀ ਆ ਤਾਂ ਜਿਹੜੀਆਂ ਢਿੱਗਾਂ ਆ ਉਹ ਫਿਰ ਇੱਥੇ ਇਹ ਡਿੱਗਦੀਆਂ ਆ।
ਤੇਜ਼ ਹੋ ਗਿਆ। ਹੁਣੇ ਹੁਣੇ ਆਇਆ ਪਾਣੀ, ਇੱਧਰ ਇੱਧਰ ਪਾਣੀ ਹੈ ਨਹੀਂ ਸੀ।
ਦੇਖੋ ਤੁਹਾਨੂੰ ਨਜ਼ਰ ਆਉਂਦਾ ਕਿ ਭਮਰ ਬਣਦੀ ਆ, ਪਾਣੀ ਪੂਰੀ ਸਪੀਡ ਦੇ ਨਾਲ ਇੱਥੇ ਘੁੰਮਦਾ ਆ। ਪਿਛਲੇ ਸਾਲ ਵੀ ਇੱਥੇ ਇਹੀ ਪੋਜੀਸ਼ਨ ਸੀ, ਕਾਫੀ ਜ਼ਮੀਨ ਇੱਥੇ ਡਿੱਗੀ, ਪ੍ਰਸ਼ਾਸਨ ਵੀ ਇੱਥੇ ਆਇਆ, ਲੇਕਿਨ ਪਿਛਲੇ ਸਾਲ ਵੀ ਇੱਦਾਂ ਹੀ ਕਹਿੰਦੇ ਹੁੰਦੇ ਆ ਵੀ ਇਹ ਗੋਂਗਲੂਆਂ ਤੋਂ ਮਿੱਟੀ ਝਾੜੀ ਗਈ। ਇਸ ਵਾਰ ਵੀ, ਇਸ ਵਾਰ ਤਾਂ ਹਾਲੇ ਤੱਕ ਕਹਿੰਦੇ ਕੋਈ ਪੁੱਜਿਆ ਨਹੀਂ, ਤੇ ਇੱਦਾਂ ਹੀ ਜੇ ਰਿਹਾ ਤਾਂ ਦੇਖੋ ਪਾਣੀ ਦੀ ਪੋਜੀਸ਼ਨ ਕੀ ਆ, ਕੋਈ ਵੀ ਹਾਦਸਾ ਜਿਹੜਾ ਆ ਉਹ ਹੋ ਸਕਦਾ। ਜੇ ਬੰਨ ਇੱਥੋਂ ਟੁੱਟੇ ਤਾਂ ਤੁਸੀਂ ਕਹਿ ਲਓ ਵੀ ਨਾਲ ਲੱਗਦੇ ਜਿਹੜੇ ਸੈਂਕੜੇ ਪਿੰਡ ਆ ਉਹ ਡੁੱਬ ਜਾਣਗੇ। ਉੱਪਰਲਾ ਜੇ ਪਾਸਾ ਅਸੀਂ ਦੇਖੀਏ, ਬਿਆਸ ਤੇ ਰਾਵੀ ਦੇ ਵਿਚਕਾਰ ਸਾਰਾ ਡੁੱਬਿਆ ਪਿਆ। ਕੁਝ ਏਰੀਆ ਇਹ ਸੇਫ ਆ। ਸੋ ਸਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਦੇ ਤੇ ਪੂਰੀ ਜਿਹੜੀ ਆ ਉਹ ਗੌਰ ਕੀਤੀ ਜਾਵੇ। ਘੱਟੋ ਘੱਟ ਲੋਕ ਜਿਹੜੇ ਇੱਥੇ ਡਰੇ ਹੋਏ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਦਾ ਭਰੋਸੇ ਵਿੱਚ ਲੈਣਾ ਜਿਹੜਾ ਪ੍ਰਸ਼ਾਸਨ ਦੇ ਲਈ ਬਹੁਤ ਜ਼ਰੂਰੀ ਗੱਲ ਹੈਗੀ ਆ। ਦੇਖੋ, ਢਿੱਗਾਂ ਜਿਹੜੀਆਂ ਉਹ ਉਹ ਡਿੱਗਦੀਆਂ ਤੇ ਮੌਕੇ ਤੇ ਲੋਕ ਆ ਕਾਫੀ ਪਿੱਛੇ ਹਟ ਕੇ ਇਹ ਉਹ ਖੜੇ ਵੀ ਨੇ ਤੇ ਹਤੈ ਹਦਾਇਤ ਵੀ ਕਰਦੇ ਆ ਦੇਖਣ ਵਾਲੇ ਨੂੰ ਕਿ ਭਾਈ ਪਿੱਛੇ ਹਟ ਕੇ ਰਹਿ, ਕੋਈ ਪਤਾ ਨਹੀਂ ਹੁੰਦਾ ਕਦੋਂ ਕਿਤੋਂ ਤੇੜ ਆ ਕੇ ਜਿਹੜੀ ਜ਼ਮੀਨ ਆ ਉਹ ਡਿੱਗ ਜਾਵੇ। ਆ ਦੇਖੋ ਕਿੰਨੀ ਜ਼ਮੀਨ ਇਹ ਇੱਥੇ ਡਿੱਗ ਚੁੱਕੀ ਆ। ਆ ਝੱਗ ਜਿਹੜੀ ਆ ਇਹ ਦੱਸਦੀ ਆ ਕਿ ਪਾਣੀ ਜਿਹੜੀ ਆ ਪਾਣੀ ਜਿਹੜਾ ਆ ਪਿੱਛੋਂ ਉਹ ਵਧਿਆ। ਪਰ ਇੱਕ ਜਿਹੜੀ ਇੱਥੇ ਬਚਾਓ ਦੀ ਗੱਲ ਹੈਗੀ ਆ ਕਿ ਠੋਕਰ ਜਿਹੜੀ ਆ ਉਹ ਬਹੁਤ ਮਜ਼ਬੂਤ ਆ। ਠੋਕਰ ਜੇ ਨਾ ਹੋਵੇ ਤਾਂ ਪਾਣੀ ਜਿਹੜਾ ਆ ਉਹ ਸਿੱਧਾ ਇੱਥੋਂ ਖਾਰ ਪਾ ਕੇ ਇਹ ਜਿਹੜਾ ਏਰੀਆ ਉਹ ਰਹਿੰਦਾ। ਹੁਣ ਜੇ ਆਪਾਂ ਗੱਲ ਕਰੀਏ ਰਕਬਾ ਕਿੰਨਾ ਹੈ, ਤਾਂ ਰਕਬਾ ਕੋਈ ਬਹੁਤਾ ਜ਼ਿਆਦਾ ਨਹੀਂ, ਘੱਟੋ ਪੱਚੀ ਤੋਂ ਤੀਹ ਫੁੱਟ ਦਾ ਜਿਹੜਾ ਰਕਬਾ ਉਹ ਜਿੱਥੋਂ ਪਾਣੀ ਚੱਲਦਾ ਆ ਤੇ ਆਪਣਾ ਜਿਹੜਾ ਬੰਨ ਹੈਗਾ ਮੇਨ, ਬਸ ਤੀਹ ਪੈਂਤੀ ਕੁ ਤੀਹ ਜਾਂ ਪੈਂਤੀ ਫੁੱਟ ਰੱਖ ਲਓ, ਇੰਨਾ ਕੁ ਰਕਬਾ ਹੈ। ਜੇ ਢਾਹ ਵੱਧਦੀ ਆ ਤਾਂ ਇਹ ਕੋਈ ਵੱਡਾ ਫਾਸਲਾ ਜਿਹੜਾ ਆ ਉਹ ਆਪਾਂ ਇਹਨੂੰ ਨਹੀਂ ਮੰਨ ਸਕਦੇ। ਇਸ ਕਰਕੇ ਜ਼ਰੂਰੀ ਆ ਕਿ ਪ੍ਰਸ਼ਾਸਨ ਇੱਥੇ ਪ੍ਰਾਥਮਿਕ ਤੌਰ ਦੇ ਉੱਤੇ ਇਹਦੇ ਤੇ ਧਿਆਨ ਦੇਵੇ ਤੇ ਇੱਥੇ ਜਿਹੜੇ ਲੋਕ ਆ ਉਹਨਾਂ ਦੇ ਬਾਰੇ ਸੋਚਣਾ ਬਹੁਤ ਲਾਜ਼ਮੀ ਹੋ ਜਾਂਦਾ ਹੈਗਾ। ਇਲਾਕੇ ਦੇ ਕੁਝ ਵੀਰ ਵੀ ਇੱਥੇ ਮੌਜੂਦ ਆ, ਉਹਨਾਂ ਨਾਲ ਗੱਲਬਾਤ ਵੀ ਕਰਦੇ ਆ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਜਿਹੜਾ ਦਰਿਆ ਆ ਸਿਚੁਏਸ਼ਨ ਚੱਲ ਰਹੀ ਆ, ਕੀ ਸਮਝਦੇ ਆ ਵੀ ਕੋਈ ਖਤਰਾ ਵਾਕਈ ਹੈਗਾ ਆ ਜਾਂ?
ਖਤਰਾ ਤਾਂ ਹੈਗਾ ਜੀ, ਖਤਰਾ ਤਾਂ ਹੈਗਾ, ਖਤਰਾ ਤਾਂ ਬਹੁਤ ਜ਼ਿਆਦਾ।
ਹਾਂਜੀ, ਹੁਣ ਇੱਥੇ ਕੋਈ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਤੋਂ ਦੇਖਣ ਆਇਆ ਕਿ ਨਹੀਂ?
ਨਾ ਨਾ, ਉਹ ਉਹ ਨਹੀਂ ਜੀ ਆਇਆ ਕੋਈ ਵੀ, ਦੇਖਿਆ ਨਹੀਂ ਉਹ ਉਹ ਨਹੀਂ ਦੇਖਿਆ ਕੋਈ।
ਹਾਂਜੀ ਹਾਂਜੀ। ਚਲੋ ਆਉਣਾ ਉਹਨਾਂ ਦਾ ਫਰਜ਼ ਬਣਦਾ ਕਿ ਦੇਖਿਆ ਜਾਵੇ।
ਬਹੁਤ ਜ਼ਿਆਦਾ ਅਸਲ ਮੇਨ ਉਹ ਆ, ਉਹਨਾਂ ਦਾ ਆਉਣਾ ਫਰਜ਼ ਆ।
ਜੇ ਜੇ ਬਾਈ ਚਾਂਸ ਜੇ ਬਾਈ ਚਾਂਸ ਉੱਨੀ ਇੱਕੀ ਹੋ ਜਾਂਦੀ ਆ ਤਾਂ ਆ ਪੂਰਾ ਏਰੀਆ ਤਾਂ ਫਿਰ ਖਤਮ ਹੋ ਜੂ, ਹਨਾ ਜੀ?
ਏਰੀਆ ਖਤਮ ਹੁਣ ਤਾਂ ਬੰਦ ਤੇ ਜਮੇ ਨੇੜੇ ਆ ਗਿਆ ਨਾ।
ਹੂੰ ਹੂੰ ਤੇ ਕੀ ਕਹਿਣਾ ਚਾਹੋਗੇ ਹੁਣ ਐਮਐਲਏ ਚੰਨੀ ਸਾਹਿਬ ਹੈਗੇ ਆ?
ਹਾਂ, ਚੰਨੀ ਸਾਹਿਬ ਨੂੰ ਕਹਿਣਾ ਇਹੀ ਆ ਵੀ ਭਾਈ ਆ ਕੇ ਆਪਣਾ ਪ੍ਰਬੰਧ ਕਰ, ਉਰੇ ਆ ਕੇ ਥੈਲੇ ਥੂਲੇ ਲਵਾ, ਕੋਈ ਹੋਰ ਰੋਕ ਲਵਾ, ਠੀਕ ਹੈ ਨਾ?
ਹੂੰ
ਪਾਣੀ ਦਾ ਇੱਧਰ ਤੇ ਰੋਕ ਉੱਧਰ ਨੂੰ ਮੁੜੇ, ਨਹੀਂ ਤਾਂ ਇਹ ਪਿੰਡ ਡੁੱਬਣ ਦਾ ਤਿਆਰੀ ਆ।
ਹੂੰ ਤਿਆਰੀ ਬਣੀ
ਪਿੰਡਾਂ ਦੇ ਪਿੰਡ ਇੱਧਰ ਨੂੰ ਕ- ਖਾ- ਇੱਧਰ ਮਾਰ ਵੀ ਕਰਦੀ ਹੈ ਨਾ ਪਾਣੀ ਦੀ।
ਹਨਾ ਜੀ। ਹੁਣ ਪਾਣੀ ਜਿਹੜਾ ਆ ਉਹ ਦੇਖੋ, ਆਪਾਂ ਵੀ ਅੱਧਾ ਪੌਣਾ ਘੰਟਾ ਖੜੇ ਨੂੰ ਹੋ ਗਏ, ਪਾਣੀ ਵਧਿਆ ਆ।
ਪਾਣੀ ਵਧਿਆ ਅੱਗਾ।
ਹੂੰ
ਪਾਣੀ ਵੱਧਦਾ।
ਇੱਧਰ ਆ, ਇੱਧਰ ਆ, ਉਰੀ ਖੜ ਕੇ ਦੇਖ ਲਓ। ਕੋਈ ਨਹੀਂ ਪਤਾ ਹੁਣ ਤਾਂ ਕਿੱਥੇ ਤੇ ਤਾਕ ਦਾ ਵੀ ਨਹੀਂ ਬਾਈ ਪ- ਪ- ਪਤਾ ਲੱਗਾ।
ਹੂੰ ਕਿਹੜਾ ਪਿੰਡ ਆ ਵੀ ਗੁੜੀਆ ਦਾ?
ਰਸੀਦਪੁਰ।
ਰਸੀਦਪੁਰ। ਪਾਣੀ ਵੱਧ ਦੇਖ ਕੇ ਡਰ ਲੱਗਦਾ?
ਹਾਂਜੀ।
ਹੂੰ